ਸਤਿ ਸ਼੍ਰੀ ਅਕਾਲ ਜੀ, ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਜਿਹੜੀ ਆਊਟਫਿਟ ਆ ਤੁਸੀਂ ਦੇਖ ਸਕਦੇ ਹੋ, ਜਿਹੜੀ ਲੂਜ਼ ਫਿਟਿੰਗ ਦੀ ਜਿਹੜੀ ਮੈਂ ਪੂਰੀ ਆਊਟਫਿਟ ਹੈ ਜਿਹੜੀ ਵੇਅਰ ਕੀਤੀ ਹੋਈ ਆ, ਬਹੁਤ ਹੀ ਪਿਆਰਾ ਹੈਂਡਵਰਕ ਦਾ ਕੰਮ ਹੋਇਆ ਹੈ। ਟੋਟਲੀ ਹੈਂਡਵਰਕ ਦਾ ਕੰਮ ਆਊਗਾ, ਜਿਵੇਂ ਤੁਸੀਂ ਬਾਜੂ ਤੇ ਚੈੱਕ ਕਰ ਸਕਦੇ ਹੋ, ਪੈਚ ਵਰਕ ਹੋਇਆ ਹੋਇਆ। ਬਾਜੂ ਤੇ ਜ਼ੂਮ ਕਰਕੇ ਦਿਖਾਇਓ। ਇਸ ਤਰ੍ਹਾਂ ਜਿਹੜਾ ਬਹੁਤ ਹੀ ਪਿਆਰਾ ਕਨਸੈਪਟ ਹੈ। ਕੋਈ ਤੁਹਾਨੂੰ ਹਨਾ ਮਟੀਰੀਅਲ ਨਹੀਂ ਐਵੇਂ ਲੱਗੂਗਾ ਵੀ ਕਾਲਸ ਤੇ ਹੋਊਗਾ ਜਾਂ ਡਲ ਮਟੀਰੀਅਲ ਲੱਗੂਗਾ। ਬਹੁਤ ਸੋਹਣਾ ਜਿਹੜਾ ਵਧੀਆ ਕੁਆਲਿਟੀ ਦਾ ਆਪਾਂ ਮਟੀਰੀਅਲ ਜਿਹੜਾ ਯੂਜ਼ ਕਰਦੇ ਆ। ਇਹ ਤੁਸੀਂ ਦੇਖ ਸਕਦੇ ਹੋ, ਜਿਹੜੀ ਮੈਂ ਪਿੱਛੇ ਵੀਡੀਓ ਅਪਲੋਡ ਕੀਤੀ ਸੀ ਜੀ ਹੈਂਡਵਰਕ ਦੇ ਸੂਟਸ ਦੀ, ਬਹੁਤ ਪਿਆਰ ਮਿਲਿਆ ਸੀ ਇਹਨੂੰ, ਕਾਫੀ ਆਰਡਰ ਲੈ ਲਿਆ ਆਪਾਂ ਇਸ ਇਹਨਾਂ ਦੇ। ਤੇ ਹੁਣ ਅਸੀਂ ਜਿਹੜੇ ਮੰਮੀ ਤੇ ਮੈਂ ਵੀ ਇਹ ਸੇਮ ਸੂਟ ਰੈਡੀ ਕਰਵਾਏ ਨੇ। ਦੇਖੋ ਤੁਸੀਂ, ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟਿਆਂ ਦਾ ਕੰਮ ਆਊਗਾ ਤੇ ਜੇ ਤੁਸੀਂ ਇਹ ਚੋਂ ਵਰਕ ਘੇਰੇ ਤੇ ਐਡ ਔਨ ਕਰਾਉਣਾ ਕਰਾ ਸਕਦੇ ਹੋ, ਜੇ ਕੁਝ ਸਕਿਪ ਕਰਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਇਹ ਸੂਟ ਨੂੰ ਪੈਂਟ ਪਲਾਜ਼ੋ ਨਾਲ ਵੀ ਵੇਅਰ ਅਪ ਕਰੋਗੇ ਨਾ, ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ ਹੈ। ਦੁਪੱਟਾ ਤੁਹਾਡੀ ਚੋਇਸ ਦਾ ਜਿਵੇਂ ਤੁਸੀਂ ਰੈਡੀ ਕਰਾਉਣਾ ਕਰਾ ਸਕਦੇ ਹੋ। ਜੇ ਤੁਸੀਂ ਬੇਸ ਕਲਰ ਦਾ ਹੀ ਦੁਪੱਟਾ ਰੈਡੀ ਕਰਾਉਣਾ ਮੈਰੂਨ ਫਿਨਿਸ਼ਿੰਗ ਦੇ ਨਾਲ, ਤਾਂ ਤੁਸੀਂ ਉਹ ਵੀ ਕਰਾ ਸਕਦੇ ਹੋ, ਬਹੁਤ ਪਿਆਰਾ ਲੱਗਣ ਵਾਲਾ ਹੈ। ਆਜੋ ਅੱਗੇ ਆਪਾਂ ਆਪਣੀ ਕਲੈਕਸ਼ਨ ਅੱਜ ਦੀ ਜਿਹੜੀ ਦਿਖਾਉਣੀ ਸ਼ੁਰੂ ਕਰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਗ ਦਿਖਾਉਣੇ ਆ, ਤਾਨਣ ਵਾਲਾ ਬਾਗ। ਤੁਸੀਂ ਪਿਛਲੀਆਂ ਵੀਡੀਓਜ਼ ਵੀ ਆਪਣੀਆਂ ਦੇਖੀਆਂ ਹੋਣੀਆਂ, ਬਹੁਤ ਹੀ ਸੋਹਣੇ ਜਿਹੇ ਆਪਾਂ ਬਾਗ ਰੈਡੀ ਕਰਦੇ ਆ। ਥੋੜਾ ਜਿਹਾ ਚੇਂਜ ਲੈ ਕੇ ਆਏ ਆ ਪਿਛਲੇ ਬਾਗ ਨਾਲੋਂ, ਆਪਾਂ ਇਹ 'ਚ ਥੋੜਾ ਮਟੀਰੀਅਲ ਹੀ ਚੇਂਜ ਕੀਤਾ, ਪਰ ਦੇਖੋ ਤੁਸੀਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਨਾ, ਫੋਟੋ 'ਚ ਨਹੀਂ ਸੋਹਣਾ ਲੱਗਦਾ ਜਿੰਨਾ ਰੀਅਲ 'ਚ ਸੋਹਣਾ ਲੱਗਦਾ ਹੈ। ਜਿਹੜਾ ਹੈ ਨਾ ਮਟੀਰੀਅਲ ਹੈ ਸਾਰਾ ਆਪਣਾ ਸਾਰਾ ਟ੍ਰੈਡੀਸ਼ਨਲ ਮਟੀਰੀਅਲ ਲੱਗਿਆ ਹੋਇਆ, ਕੌਡੀਆਂ ਨਾਲ, ਮੋਤੀ ਨਾਲ, ਪਤਾਸਿਆਂ ਨਾਲ ਇਹਨੂੰ ਜਿਹੜਾ ਰੈਡੀ ਕੀਤਾ। ਸਾਡੇ ਤੋਂ ਕੋਲੇ ਤੁਹਾਨੂੰ ਜਿਹੜਾ ਪ੍ਰਾਈਸ ਹੈ ਬਿਲਕੁਲ ਜੈਨੂਅਨ ਮਿਲਣ ਵਾਲਾ ਹੈ। ਤੁਸੀਂ WhatsApp ਤੇ ਸਾਨੂੰ ਡੀ ਐਮ ਕਰ ਸਕਦੇ ਹੋ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ। ਬਹੁਤ ਤਰ੍ਹਾਂ ਦੇ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਆ ਬਾਗ ਦੇ, ਤੁਸੀਂ ਆਪਣੀ ਚੋਇਸ ਅਕੋਰਡਿੰਗ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ ਜੀ। ਹਾਂਜੀ, ਅੱਗੇ ਆਪਾਂ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ ਆਪਣੇ ਜਿਹੜੇ ਸੂਟ ਨੇ ਰੈਡੀ ਕੀਤੇ ਹੋਏ। ਆਪਣਾ ਜਿਹੜਾ ਹੌਟ ਸੇਲਿੰਗ ਪੀਸ ਹੈ ਜਿਹੜਾ ਐਮਬ੍ਰੋਇਡਰੀ, ਆਪਾਂ ਇਹ ਪਤਾ ਹੀ ਨਹੀਂ ਕਿੰਨੇ ਕੁ ਸੂਟਾਂ ਤੇ ਬਣਾ ਚੁੱਕੇ ਹਾਂ। ਹੁਣ ਆਪਾਂ ਯੈਲੋ ਤੇ ਬਣਾਇਆ ਸੀ, ਵੀਡੀਓ 'ਚ ਥੋੜਾ ਜਿਹਾ ਲਾਈਟ ਕਲਰ ਆ ਰਿਹਾ, ਬਹੁਤ ਸੋਹਣਾ ਯੈਲੋ ਕਲਰ ਹੈ ਸੂਟ ਦਾ ਤੇ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ 'ਚ ਥੋੜਾ ਜਿਹਾ ਚੇਂਜ ਇਹ ਵੀ ਹੈ ਜੀ, ਇਹਦੇ ਨਾਲ ਜਿਹੜੇ ਕਸਟਮਰ ਨੇ ਦੁਪੱਟੇ ਤੇ ਵੀ ਵਰਕ ਕਰਾਇਆ, ਬਹੁਤ ਸੋਹਣਾ ਕੱਟ ਵਰਕ ਕੀਤਾ ਹੋਇਆ ਦੁਪੱਟੇ ਤੇ। ਰੈੱਡ ਤੇ ਯੈਲੋ ਦਾ ਕੰਟਰਾਸਟ ਹੀ ਬਹੁਤ ਪਿਆਰਾ ਹੁੰਦਾ ਜੀ। ਬਹੁਤ ਪਿਆਰੀ ਫਿਨਿਸ਼ਿੰਗ ਦੇ ਨਾਲ ਸੂਟ ਰੈਡੀ ਕੀਤਾ। ਅੱਗੇ ਖੀਨ ਖਾਬ ਦਾ ਸੂਟ ਆ ਗਿਆ ਜੀ। ਇਹ ਆਪਣਾ ਟਾਈ ਡਾਈ ਸ਼ਰਟ ਕੀਤੀ ਹੋਈ ਹੈ ਜੀ ਇਹਦੀ ਤੇ ਦੁਪੱਟਾ ਕੰਟਰਾਸਟ ਰੱਖਿਆ। ਥ੍ਰੀ ਡੀ ਸੂਟ ਕਹਿ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਮੈਚਿੰਗ ਹੈ ਜਿਹੜੀ ਬਾਟਮ ਆਊਗੀ ਤੇ ਜਿਹੜਾ ਆਪਣੇ ਥਰਡ ਕਲਰ ਲਿਆ ਸੂਟ ਦੇ ਵਿੱਚ ਉਹਦੇ ਉਹਦੇ ਨਾਲ ਦਾ ਆਪਾਂ ਨੇ ਦੁਪੱਟਾ ਰੈਡੀ ਕੀਤਾ। ਬਹੁਤ ਸੋਹਣਾ ਰੈਡੀ ਕੀਤਾ ਜੀ ਸੂਟ। ਇਹ ਮੇਰਾ ਆਪਣਾ ਹੀ ਸੂਟ ਆ, ਡੰਮੀ ਤੇ ਪ੍ਰੋਪਰ ਹੈ ਜਿਹੜੀ ਲੁੱਕ ਪਤਾ ਲੱਗ ਰਹੀ ਹੋਣੀ। ਬਹੁਤ ਸੋਹਣਾ ਬਣਿਆ ਜੀ ਸੂਟ।
ਇਹਦੀ ਸ਼ਰਟ ਨੂੰ ਆਪਾਂ ਚੰਪਾ ਲੇਸ ਨਾਲ ਡਿਜ਼ਾਈਨ ਕੀਤਾ। ਬਾਟਮ ਤੇ ਤੁਹਾਨੂੰ ਪੰਜ ਬੂਟੇ ਮਿਲਣਗੇ, ਦੁਪੱਟੇ ਦੇ ਪੱਲਿਆਂ ਤੇ ਤਿੰਨ ਤਿੰਨ ਬੂਟੇ ਮਿਲਣਗੇ। ਬਹੁਤ ਸੋਹਣਾ ਕਨਸੈਪਟ ਹੈ ਜੀ, ਤੁਸੀਂ ਵੀ ਐਵੇਂ ਦੇ ਸੂਟ ਕੀਨ ਖਾਬ ਦੀ ਸ਼ਰਟ ਨਾਲ ਕਸਟਮਾਈਜ਼ ਕਰਾ ਸਕਦੇ ਹੋ। ਅੱਗੇ ਆ ਗਈ ਜੀ ਆਪਣੀ ਟਿਸਟਾ ਬ੍ਰਾਂਡ ਦੀ ਮੈਚਿੰਗ ਆ ਗਈ ਜੀ, ਬਲੈਕ ਔਰ ਵਾਈਟ ਕਲਰ ਦੀ। ਬਹੁਤ ਸੋਹਣਾ ਕੰਟਰਾਸਟ ਹੈ ਜੀ, ਇਹ ਵੀ ਬਹੁਤ ਸੋਹਣਾ ਵਰਕ ਕੀਤਾ ਹੈ। ਬਾਜੂ ਤੇ ਪੈਚ ਵਰਕ ਹੋਇਆ ਹੈ, ਪੌਂਚਿਆਂ ਤੇ ਆਪਾਂ ਨੇ ਕੰਮ ਕੀਤਾ ਹੈ, ਮਸ਼ੀਨ ਵਰਕ ਹੋਇਆ ਜੀ। ਬਹੁਤ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲੂਗਾ। ਦੁਪੱਟਾ ਇਹਦੇ ਨਾਲ ਆਪਾਂ ਨੇ ਟੈਬੀ ਚੈੱਕ ਦਾ ਸੈਲਫ ਬੂਟੀ ਵਾਲਾ ਦੁਪੱਟਾ ਜਿਹੜਾ ਬਣਾਇਆ ਜੀ ਆਪਾਂ, ਟਾਈ ਡਾਈ ਕੀਤਾ, ਕੜੇ ਪਾਏ ਹੋਏ ਨੇ। ਬਹੁਤ ਸੋਹਣਾ ਆਪਣਾ ਟਾਈ ਡਾਈ ਦਾ ਡਿਜ਼ਾਈਨ ਹੈ, ਬਹੁਤ ਪਸੰਦ ਕਰਦੇ ਨੇ ਸਾਰੇ ਕਸਟਮਰਸ। ਬਾਕੀ ਇਹਨੂੰ ਪੋਟਲੀ ਬਟਨ ਦੇ ਨਾਲ ਡਿਜ਼ਾਈਨ ਕੀਤਾ, ਵਿਦਆਊਟ ਲਾਈਨਿੰਗ ਹੈ ਜਿਹੜੀ ਟਿਸਟਾ ਦੀ ਮੈਚਿੰਗ ਹੈ ਜਿਹੜੀ ਸਿਲਾਈ ਹੁੰਦੀ ਹੈ ਜੀ। ਨੈਕਸਟ ਸੂਟ ਹੈ ਜੀ ਆਪਣਾ ਮਲਚੰਦੇਰੀ ਤੇ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਮਸ਼ੀਨ ਵਰਕ ਦਾ ਕੰਮ ਤੁਹਾਨੂੰ ਮਿਲੂਗਾ। ਇਹ ਦੇਖੋ ਤੁਸੀਂ, ਮਸ਼ੀਨ ਵਰਕ 'ਚ ਜਿਹੜੇ ਕੰਟਰਾਸਟ ਬਹੁਤ ਪਿਆਰਾ ਲਾਇਆ ਹੋਇਆ ਜੀ, ਬਹੁਤ ਸੋਹਣਾ ਜਿਹੜਾ ਮਸ਼ੀਨ ਵਰਕ ਦਾ ਕੰਮ ਆਊਗਾ, ਫੁੱਲ ਫਿਨਿਸ਼ਿੰਗ ਦਾ ਕੰਮ ਹੈ ਜੀ ਸਾਰਾ। ਸੈਂਟਰ ਪੈਨਲ ਨੇ, ਸੈਂਟਰ 'ਚ ਬੂਟੇ ਨੇ, ਟਾਈ ਡਾਈ ਦੁਪੱਟਾ ਮਲ ਚੰਦੇਰੀ ਦਾ ਹੀ ਆਪਾਂ ਨੇ ਦੁਪੱਟਾ ਰੈਡੀ ਕੀਤਾ। ਫਲਾਰ ਨਾਲ ਦਾ ਆਪਾਂ ਟਾਈ ਡਾਈ ਡਿਜ਼ਾਈਨ ਪਾਇਆ ਔਰ ਜਿਹੜਾ ਮਹਿਰੂਨ ਕਲਰ ਦੀ ਲੇਸ ਆ ਉਹ ਐਡ ਔਨ ਕੀਤੀ ਹੈ ਦੁਪੱਟੇ ਔਰ ਸ਼ਰਟ ਦੇ ਉੱਪਰ। ਬਹੁਤ ਹੀ ਸੋਹਣਾ ਜਿਹਾ ਕਨਸੈਪਟ ਹੈ। ਤੁਸੀਂ ਵੀ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ, ਕਿਸੇ ਵੀ ਕਲਰ 'ਚ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ ਜੀ। ਸਾਡੇ ਕੋਲੋਂ ਤੁਸੀਂ ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ ਜਿਵੇਂ ਵੀ ਸੂਟ ਬਾਏ ਕਰਨਾ ਤੁਸੀਂ ਕਰ ਸਕਦੇ ਹੋ ਜੀ। ਬਾਕੀ ਆਪਣੇ ਕੋਲੇ ਗਰੁੱਪ ਬਣਿਆ ਹੋਇਆ ਜੀ WhatsApp ਤੇ, ਸਕਰੀਨ ਤੇ ਜਿਹੜਾ ਨੰਬਰ ਸ਼ੋ ਹੋ ਰਿਹਾ ਹੈ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਗਰੁੱਪ ਦਾ ਲਿੰਕ ਆਊਗਾ। ਅੱਗੇ ਆਪਣੇ ਵਿੰਟਰ ਸੀਜ਼ਨ ਦੀ ਬਹੁਤ ਸੋਹਣੀ ਕਲੈਕਸ਼ਨ ਆਪਾਂ ਉੱਥੇ ਸ਼ੇਅਰ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।